ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਹੈਗਾ ਸੀ ਜੀ ਸਵੇਰ ਦਾ ਟਾਈਮ ਤੇ ਮੈਂ ਉੱਠ ਚੁੱਕੀ ਸੀ ਤੇ ਮੇਰੀ ਮੈਂ ਅੱਜ ਚਾਹ ਬਣਾ ਰਹੀ ਸੀ ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੀ ਉੱਠੀ ਸੀ ਕਿਉਂਕਿ ਅੱਜ ਛੁੱਟੀ ਸੀ ਬੱਚਿਆਂ ਨੂੰ। ਤੇ ਅੱਜ ਹੈਗੀ ਹੈ ਜੀ ਪੰਜ ਨਵੰਬਰ, ਦਿਨ ਹੈਗਾ ਬੁੱਧਵਾਰ ਤੇ ਅੱਜ ਹੈਗੀ ਹੈ ਪੁੰਨਿਆ ਦਾ ਦਿਹਾੜਾ ਤੇ ਨਾਲੇ ਹੈਗਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ। ਤੇ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ ਹੋਵੇ ਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਖੁਸ਼ੀਆਂ ਖੇੜੇ ਦੇਵੇ ਤੁਹਾਨੂੰ। ਤੇ ਬਸ ਜੀ ਇੱਥੇ ਮੈਂ ਚਾਹ ਬਣਾ ਕੇ ਤੇ ਬਸ ਮੈਂ ਆਪਦੀ ਪਾ ਰਹੀ ਸੀ, ਰਿਸ਼ੂ ਦੀ ਪਾ ਰਹੀ ਸੀ, ਸੁਨੇਹਾ ਦੀ, ਤੇ ਬਾਕੀ ਮੈਂ ਕੈਟਲ 'ਚ ਪਾ ਦੂੰਗੀ। ਤੇ ਨਾ ਚਾਹ ਤਾਂ ਮੈਂ ਪਾ ਲਈ ਤਿੰਨ 'ਚ, ਤਿੰਨ ਗਲਾਸਾਂ ਦੇ ਵਿੱਚ, ਮੇਰੀ, ਸੁਨੇਹਾ ਦੀ, ਰਿਸ਼ੂ ਦੀ, ਤਿੰਨਾਂ ਦੀ। ਤੇ ਪਰ ਸੁਨੇਹਾ ਉੱਠੀ ਨਹੀਂ, ਉਹਨੇ ਪੀਤੀ ਨਹੀਂ, ਕਹਿੰਦੀ ਮੈਂ ਨਹੀਂ ਪੀਣੀ ਚਾਹ। ਤੇ ਕਿਉਂਕਿ ਉਹਦਾ ਕੱਲ੍ਹ ਦਾ ਹੈ ਨਾ ਉਲਟੀਆਂ ਨਾਲ ਵੀ ਨਢਾਲ ਜਿਹੀ ਹੋਈ ਪਈ ਆ ਤੇ ਕਹਿੰਦੀ ਵੀ ਮੇਰਾ ਜੀਅ ਨਹੀਂ ਕਰਦਾ ਪੀਣ ਨੂੰ। ਤੇ ਫਿਰ ਮੈਂ ਕਿਹਾ ਚੱਲ ਠੀਕ ਆ। ਤੇ ਇਹ ਤੋਂ ਬਾਅਦ ਫਿਰ ਮੈਂ ਨਾ ਇੱਥੇ ਹੀਟਰ ਚੱਲਿਆ ਨਹੀਂ ਸੀ, ਪਤਾ ਨਹੀਂ ਕੀ ਹੋ ਗਿਆ ਸੀ। ਫਿਰ ਮੈਂ ਪਲਾਸ 'ਤੇ ਉਹ ਟੈਸਟ ਪੈਨ ਨਾਲ ਚੈੱਕ ਕੀਤਾ, ਤਾਰ ਨਿਕਲੀ ਸੀ। ਫਿਰ ਮੈਂ ਉਹ ਜੜੀ ਵਿੱਚ ਜੜ ਕੇ ਫਿਰ ਮੈਂ ਪਾਣੀ ਗਰਮ ਧਰਿਆ। ਤੇ ਇੱਧਰ ਮੈਂ ਹੈ ਨਾ ਪੀਣ ਵਾਲਾ ਪਾਣੀ ਵੀ ਭਰ ਰਹੀ ਹਾਂ ਨਾਲ ਹੀ, ਤੇ ਕਿਉਂਕਿ ਮੈਂ ਹੈ ਨਾ ਉਹ ਤਾਜ਼ਾ ਪਾਣੀ ਧਰਿਆ ਸੀ ਪਤੀਲੇ ਦੇ ਵਿੱਚ, ਮੋਟਰ ਛੱਡੀ ਹੋਈ ਸੀ। ਤੇ ਫਿਰ ਮੈਂ ਕਿਹਾ ਚੱਲ ਵੀ ਇਹ ਵੀ ਕੈਂਪਰ ਵੀ ਮਾਂਜ ਕੇ ਭਰ ਲਾਂਗੇ। ਫਿਰ ਮੈਂ ਇਹਨੂੰ ਮਾਂਜਣ ਲੱਗ ਗਈ ਸੀ ਚੰਗੀ ਤਰ੍ਹਾਂ। ਮੈਂ ਕਿਹਾ ਚੱਲ ਇੱਥੇ ਹੀ ਮਾਂਜ ਕੇ ਲੈ ਜਾਂਦੀ ਹਾਂ, ਫਿਰ ਮੈਨੂੰ ਸਾਬਣ ਸੁਬਣ ਉੱਥੇ ਲੈ ਕੇ ਜਾਣੀ ਪੈਂਦੀ ਹੈ ਸਾਰਾ ਸਮਾਨ। ਤੇ ਫਿਰ ਮੈਂ ਇੱਥੇ ਬਸ ਹੈ ਨਾ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੂੰਗੀ, ਵਾਸ਼ ਨਹੀਂ ਸੋਰੀ, ਵੀ ਸਾਬਣ ਨਾਲ ਮਾਂਜ ਲੂੰਗੀ, ਵਾਸ਼ ਤਾਂ ਬਾਹਰ ਹੀ ਕਰੂੰਗੀ।
ਅਤੇ ਬਸ ਇਹਦਾ ਢੱਕਣ ਵੀ ਫਿਰ ਮੈਂ ਮਾਂਜ ਲਿਆ ਅਤੇ ਇਹ ਤੋਂ ਬਾਅਦ ਫਿਰ ਮੈਂ ਬਸ ਇਹਨੂੰ ਲੈ ਜੂੰਗੀ ਬਾਹਰ। ਅਤੇ ਚਾਹ ਪੁਣਨੀ ਮੈਂ ਲਈ ਜਾਂਦੀ ਸੀ ਅਤੇ ਉਹ ਵੀ ਲੈ ਗਈ ਮੈਂ ਬਾਹਰ ਅਤੇ ਫਿਰ ਮੈਂ ਧੋ ਕੇ ਚੰਗੀ ਤਰ੍ਹਾਂ ਫਿਰ ਸਾਫ਼ ਕੀਤਾ। ਅਤੇ ਉਸ ਤੋਂ ਬਾਅਦ ਇੱਥੇ ਸੀ ਨਹਾ ਕੇ ਮੈਂ ਆ ਗਈ ਸੀ ਅਤੇ ਇੱਥੇ ਮੈਂ ਨਾ ਸਮਾਨ ਸੈੱਟ ਕਰ ਰਹੀ ਸੀ ਸਾਰਾ ਅਤੇ ਸਨੇਹਾ ਪਈ ਸੀ। ਫਿਰ ਮੈਂ ਇੱਥੋਂ ਸਾਰਾ ਜਿਹੜਾ ਐਕਸਟਰਾ ਸਮਾਨ ਸੀ ਉਹ ਸਾਰਾ ਚੱਕਿਆ ਅਤੇ ਸੋਫੇ ਦੇ ਕਵਰ ਵਗੈਰਾ ਸੈੱਟ ਕੀਤੇ, ਕੈਬਨ 'ਚ ਸਮਾਨ ਸੈੱਟ ਕੀਤਾ ਅਤੇ ਇੱਥੇ ਦਵਾਈਆਂ ਦਵੂਈਆਂ ਪਈਆਂ ਸੀ ਕੈਬਨ ਦੇ ਉੱਪਰ, ਉਹ ਵੀ ਮੈਂ ਦਵਾਈਆਂ ਵਾਲੇ ਡੱਬੇ ਦੇ ਵਿੱਚ ਪਾਈਆਂ। ਅਤੇ ਬਸ ਜੀ ਇੱਥੇ ਫਿਰ ਮੈਂ ਸਾਰਾ ਸਮਾਨ ਦੀ ਸੈਟਿੰਗ ਕਰਤੀ ਸੀ। ਉਹ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਜਿਹੜੇ ਭਾਂਡੇ ਸੀ ਉਹ ਚੱਕਣ ਸਾਰੇ। ਅਤੇ ਪਹਿਲਾਂ ਮੈਂ ਹੈ ਨਾ ਜਿਹੜੇ ਐਕਸਟਰਾ ਭਾਂਡੇ ਸੀ ਟੋਕਰੇ ਦੇ ਵਿੱਚ ਵੱਡੇ ਡੋਂਗੇ ਵਗੈਰਾ ਸਾਰੇ ਮੈਂ ਚੱਕਤੇ ਸੀ ਇੱਥੋਂ ਅਤੇ ਉਹਨਾਂ ਦੇ ਸਮਾਨ ਦੀ ਸੈਟਿੰਗ ਕਰਤੀ ਸੀ ਭਾਂਡਿਆਂ ਦੀ, ਵੀ ਜਿੱਥੇ ਜਿੱਥੇ ਸਮਾਨ ਰੱਖਿਆ ਸੀ ਬਸ ਉੱਥੇ ਮੈਂ ਸੈੱਟ ਕਰਕੇ ਰੱਖਤੇ ਸੀ। ਅਤੇ ਨਾਲ ਦੀ ਨਾਲ ਮੈਂ ਜਿਹੜਾ ਉਗੜਾ ਦੁਗੜਾ ਸਮਾਨ ਸੈਲਫ ਦੇ ਉੱਪਰ ਪਿਆ ਹੁੰਦਾ ਉਹ ਵੀ ਮੈਂ ਸੈੱਟ ਹੀ ਕਰ ਦਿੰਦੀ ਹੁੰਦੀ ਹਾਂ। ਅਤੇ ਕਿਉਂਕਿ ਕਾਹਲੀ 'ਚ ਰੱਖਿਆ ਜਾਂਦਾ ਇੱਧਰ ਉੱਧਰ ਸਮਾਨ, ਫਿਰ ਮੈਂ ਚੰਗੀ ਤਰ੍ਹਾਂ ਸੈੱਟ ਕਰ ਦਿੰਦੀ ਜਦੋਂ ਮੈਂ ਸਮਾਨ ਰੱਖਦੀ ਹਾਂ। ਅਤੇ ਫਿਰ ਮੈਂ ਦੁੱਧ ਵੀ ਪੁਣ ਕੇ ਰੱਖਤਾ ਸੀ ਇੱਥੇ। ਅਤੇ ਦੁੱਧ ਪੁਣਨ ਤੋਂ ਬਾਅਦ ਫਿਰ ਮੈਂ ਇੱਥੇ ਸਾਰੇ ਭਾਂਡੇ ਰੈਕ ਸਿੰਕ ਦੇ ਵਿੱਚ ਸੁੱਟ ਦੂੰਗੀ ਅਤੇ ਰੱਖ ਦੂੰਗੀ। ਅਤੇ ਫਿਰ ਮੈਂ ਇੱਕ ਸਾਈਡ 'ਤੇ ਭਾਂਡੇ ਕੱ ਇਕੱਠੇ ਕਰਤੇ ਮਾਂਜਣ ਵਾਲੇ ਅਤੇ ਬਾਕੀ ਫਿਰ ਜਿਹੜੇ ਰੈਕ ਦੇ ਵਿੱਚ, ਸਿੰਕ ਦੇ ਵਿੱਚ, ਸੋਰੀ, ਮੇਰੇ ਮੂੰਹ 'ਚੋਂ ਨਾ ਰੈਕ ਹੀ ਨਿਕਲ ਜਾਂਦਾ ਪਤਾ ਨਹੀਂ ਕਾਹਤੋਂ, ਕਿਉਂਕਿ ਰੈਕ ਦੇ ਵਿੱਚ ਡੱਬੇ ਵਗੈਰਾ ਚੱਕਦੇ ਹਾਂ ਰੱਖਦੇ ਹਾਂ ਅਤੇ ਉਹੀ ਰੈਕ ਦਾ ਯਾਦ ਰਹਿ ਜਾਂਦਾ। ਸਿੰਕ ਦੇ ਵਿੱਚ ਫਿਰ ਮੈਂ ਭਾਂਡੇ ਕੱਢੇ ਸਾਰੇ ਜਿਹੜੇ ਰਾਤ ਦੇ ਮਾਂਜੇ ਹੋਏ ਸੀ ਅਤੇ ਫਿਰ ਮੈਂ ਬਾਰੀ ਵੀ ਖੋਲ੍ਹੀ। ਰਾਤ ਨਾ ਬਹੁਤ ਤੇਜ਼ ਹਵਾ ਚੱਲੀ, ਮੀਂਹ ਪਿਆ ਸਾਡੇ ਅਤੇ ਵੀ ਕਾਫੀ ਬੱਦਲ ਗੱਜਿਆ ਹੈ ਨਾ, ਬਿਜਲੀ ਬਹੁਤ ਲਸ਼ਕੀ। ਅਤੇ ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿੰਨਾ ਕਿੰਨਾ ਦੇ ਮੀਂਹ ਪਿਆ ਅਤੇ ਕਿੰਨਾ ਦੇ ਹ ਤੇਜ਼ ਹਵਾਵਾਂ ਚੱਲਦੀਆਂ ਸੀ। ਅਤੇ ਸਾਡੇ ਤਾਂ ਬਹੁਤ ਪਿਆ ਮੀਂਹ ਅਤੇ ਹਵਾ ਵੀ ਬਹੁਤ ਠੰਡੀ ਚੱਲਦੀ ਸੀ, ਦਿਨ ਦੀ ਚੱਲੀ ਜਾਂਦੀ ਸੀ ਹਵਾ ਤਾਂ, ਪਰ ਰਾਤ ਹੈ ਨਾ ਇੱਕੋਦਮ ਐਂ ਹੋ ਗਿਆ ਬੱਦਲਵਾਈ ਜੀ, ਬੱਦਲਵਾਈ ਜਿਹੀ ਹੋ ਗਈ ਸੀ ਅਤੇ ਐਂ ਲੱਗਦਾ ਸੀ ਜਿਵੇਂ ਨਾ ਵੀ ਖੇਤਾਂ ਦੇ ਵਿੱਚ ਧੂੰਆਂ ਜਿਹਾ ਨਹੀਂ ਕੀਤਾ ਹੁੰਦਾ ਜਦੋਂ ਅੱਗ ਜਿਹੀ ਲਾਉਂਦੇ ਆ, ਅਤੇ ਉਹ ਉੱਦਾਂ ਹੀ ਲੱਗਦਾ ਸੀ। ਪਰ ਜਦੋਂ ਬੱਦਲ ਇੱਕੋਦਮ ਗੱਜਿਆ ਲਸ਼ਕਿਆ ਹੈ ਨਾ, ਫਿਰ ਤਾਂ ਇੱਕੋਦਮ ਐਂ ਹੋ ਗਿਆ ਵੀ ਮੀਂਹ ਆ ਗਿਆ ਅਤੇ ਇੱਕੋਦਮ ਅਚਾਨਚੱਕ ਹੀ ਆ ਗਿਆ ਅਤੇ ਉਹਦੇ ਨਾਲ ਮੌਸਮ ਕਾਫੀ ਚੇਂਜ ਹੋ ਗਿਆ, ਠੰਡ ਹੋ ਗਈ ਸ਼ੁਰੂ ਹੁਣ ਬਸ। ਅਤੇ ਹੁਣ ਬਸ ਮੋਟੇ ਕੱਪੜੇ ਵੀ ਅਸੀਂ ਕੱਢਣੇ ਆ ਇੱਕ ਦੋ ਦਿਨਾਂ 'ਚ, ਮੈਂ ਦੇਖਦੀ ਹਾਂ। ਅਤੇ ਇੱਥੇ ਮੈਂ ਸਾਗ ਬਣਾਇਆ ਸੀ ਕੁੱਕਰ ਦੇ ਵਿੱਚ, ਰਾਤ ਤਾਂ ਅਸੀਂ ਕਿਸੇ ਨੇ ਖਾਧਾ ਨਹੀਂ ਸਾਗ। ਅਤੇ ਸੁਬਾਹ ਹੁਣ ਸੁਬਾਹ ਦਾ ਟਾਈਮ ਸੀ, ਫਿਰ ਨੌ ਕੁ ਵਜੇ ਸੀ, ਨੌ ਸਵਾ ਨੌ, ਅਤੇ ਇੱਥੇ ਫਿਰ ਮੈਂ ਖਿਚੜੀ ਪਈ ਸੀ ਅਤੇ ਉਹੀ ਮੈਂ ਬਸ ਗਰਮ ਕਰਕੇ ਪਾ ਲਈ ਸੀ ਖਾਣ ਨੂੰ ਮੈਂ ਅਤੇ ਰਿਸ਼ੂ ਨੇ। ਅਤੇ ਇੱਥੇ ਫਿਰ ਮੈਂ ਨਾ ਨਾਲ ਦੀ ਨਾਲ ਮਹਿੰਦੀ ਵੀ ਭਿਉਂ ਰਹੀ ਸੀ ਕਿਉਂਕਿ ਮੈਂ ਵਾਲਾਂ 'ਤੇ ਲਾਉਣੀ ਸੀ, ਅੱਜ ਮੈਂ ਸਿਰ ਧੋਣਾ ਸੀ। ਸਿਰ ਤਾਂ ਕਿੰਨੇ ਦਿਨਾਂ ਦੇ ਧੋਣ ਨੂੰ ਕਹੀ ਜਾਂਦੀ ਹਾਂ ਵੀ ਮੰਡੇ ਨੂੰ ਪਹਿਲਾਂ ਸਲਾਹ ਬਣਾਉਂਦੀ ਸੀ, ਉੱਦਣ ਵੀ ਨਹੀਂ ਮੈਥੋਂ ਮਹਿੰਦੀ ਲੱਗੀ। ਅਤੇ ਫਿਰ ਹੈ ਨਾ ਅੱਜ ਮੈਂ ਕਿਹਾ ਚੱਲ ਵੀ ਨਹਾ, ਊਂ ਤਾਂ ਵੈਸੇ ਨਹਾ ਲਈ ਸੀ ਮੈਂ, ਨਹਾ ਕੇ ਮੰਦਰ ਵਗੈਰਾ ਜਾਏ ਸੀ, ਜੋਤ ਬੱਤੀ ਕਰ ਲਈ ਸੀ ਆਪਾਂ। ਅਤੇ ਫਿਰ ਮੈਂ ਕਿਹਾ ਚੱਲ ਸਿਰ 'ਤੇ ਹੈ ਨਾ ਮਹਿੰਦੀ ਲਾਉਣੀ ਸੀ, ਫਿਰ ਮੈਂ ਕਿਹਾ ਚੱਲ ਮੈਂ ਭਿਉਂਦਾ ਅਤੇ ਇਹਦੇ ਵਿੱਚ ਮੈਂ ਬਸ ਮਹਿੰਦੀ ਪਾ ਲਈ। ਅਤੇ ਥੋੜ੍ਹਾ ਜਿਹਾ ਮੈਂ ਪਾ ਲਿਆ ਹੈ ਨਾ ਇਹਦੇ ਵਿੱਚ ਕੌਫੀ ਪਾਊਡਰ ਅਤੇ ਇੱਕ ਪੁੜੀ ਜਿਹੀ ਪਾ ਲਈ ਸੀ ਅਤੇ ਬਸ ਜਿਹੜਾ ਪਾਊਚ ਹੁੰਦਾ, ਅਤੇ ਫਿਰ ਮੈਂ ਇਹਨੂੰ ਮਿਕਸ ਕਰ ਲੂੰਗੀ। ਪਹਿਲਾਂ ਮੈਂ ਥੋੜ੍ਹੀ ਜਿਹੀ ਮਹਿੰਦੀ ਪਾਈ ਸੀ, ਫਿਰ ਮੈਨੂੰ ਥੋੜ੍ਹੀ ਲੱਗੀ, ਫਿਰ ਮੈਂ ਕਿਹਾ ਫਿਰ ਮੈਂ ਕਿਹਾ ਮੈਂ ਕਿਹਾ ਚੱਲ ਵੀ ਹੈ ਨਾ ਸਾਰੀ ਮਹਿੰਦੀ ਪਾ ਲੈਂਦੀ ਹਾਂ ਅਤੇ ਵੀ ਥੋੜ੍ਹੀ ਜਿਹੀ ਲੱਗਦੀ ਹੈ। ਅਤੇ ਇਹ ਤੋਂ ਬਾਅਦ ਫਿਰ ਬਸ ਮੈਂ ਸਾਰੀ ਮਹਿੰਦੀ ਪਾ ਲੂੰਗੀ ਇਹਦੇ ਵਿੱਚ, ਥੋੜ੍ਹੀ ਜਿਹੀ ਰਹਿੰਦੀ ਸੀ। ਅਤੇ ਉਦੋਂ ਬਾਅਦ ਫਿਰ ਮੈਂ ਇਹਦੇ ਵਿੱਚ ਉਹ ਪਾਉਂਗੀ ਦਹੀਂ। ਦਹੀਂ ਵੀ ਥੋੜ੍ਹਾ ਜਿਹਾ ਸੀ ਬਸ, ਚਾਰ ਪੰਜ ਚਮਚੇ ਕੀ ਹੋਣਗੇ ਬਸ। ਫਿਰ ਮੈਂ ਪਾ ਲਈ ਸੀ ਅਤੇ ਬਸ ਪਾ ਕੇ ਅਤੇ ਫਿਰ ਮੈਂ ਇਹਨੂੰ ਮਿਕਸ ਕਰਕੇ ਅਤੇ ਜਿੰਨੇ ਕੁ ਮੈਨੂੰ ਹੈ ਨਾ ਵੀ ਪਤਲੀ ਜਾਂ ਗਾੜ੍ਹੀ ਚਾਹੀਦੀ ਉਨਾ ਕੁ ਮੈਂ ਰੱਖ ਕੇ ਅਤੇ ਬਸ ਫਿਰ ਮੈਂ ਭਿਉਂ ਕੇ ਰੱਖ ਦੂੰਗੀ ਇਹਨੂੰ। ਅਤੇ ਮੈਂ ਗੁਰਦੁਆਰਾ ਸਾਹਿਬ ਜਾਣਾ ਸੀ ਅੱਜ, ਅਤੇ ਕਿਉਂਕਿ ਉੱਥੇ ਹੈ ਨਾ ਭੋਗ ਪੈਣੇ ਸੀ ਅਖੰਡ ਪਾਠ ਦੇ, ਅਤੇ ਸਾਰਿਆਂ ਦੇ ਗੁਰਦੁਆਰਿਆਂ 'ਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰੱਖੇ ਹੋਣਗੇ ਪਾਠ ਅਤੇ ਪੁੰਨਿਆ ਵਾਲੇ ਦਿਨ ਭੋਗ ਪੈਂਦੇ ਆ, ਪਤਾ ਹੀ ਹੋਊਗਾ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਅਤੇ ਬਸ ਫਿਰ ਮੈਂ ਅਤੇ ਰਿਸ਼ੂ ਦੀ ਤਾਈ ਨੇ ਜਾਣਾ ਸੀ ਅਤੇ ਰਿਸ਼ੂ ਤਾਂ ਗਿਆ ਨਹੀਂ, ਸੁਨੇਹਾ ਬਿਮਾਰ ਸੀ, ਅਤੇ ਬਸ ਫਿਰ ਤਾਂ ਕਰਕੇ ਅਸੀਂ ਦੋਨੋਂ ਜਾ ਆਏ ਸੀ। ਫਿਰ ਮੈਂ ਮੈਂ ਆ ਕੇ ਮਹਿੰਦੀ ਲਾਉਂਗੀ। ਮੈਂ ਕਿਹਾ ਚੱਲ ਵੀ ਇੱਥੇ ਨਾ ਮੈਂ ਭਿਉਂ ਕੇ ਰੱਖ ਦਿੰਦੀ ਵੀ ਭਿੱਜ ਜੂਗੀ ਚੱਲ ਘੰਟਾ ਦੋ ਘੰਟਾ, ਅਤੇ ਵੀ ਰੰਗ ਜਿਹਾ ਦੇ ਦਿੰਦੀ ਹੈ ਮਹਿੰਦੀ, ਇਸ ਕਰਕੇ। ਅਤੇ ਬਸ ਜੀ ਇੱਥੇ ਮੈਂ ਖਿਚੜੀ ਪਾ ਲਈ ਸੀ ਅਤੇ ਚਾਹ ਨਾਲ ਲੈ ਲਈ ਸੀ ਮੈਂ ਅਤੇ ਰਿਸ਼ੂ ਨੇ। ਉਹ ਤੋਂ ਬਾਅਦ ਫਿਰ ਮੈਂ ਇੱਥੇ ਭਾਂਡੇ ਧੋ ਰਹੀ ਸੀ। ਮੈਂ ਕਿਹਾ ਚੱਲ ਭਾਂਡੇ ਧੋ ਦਾਂ ਫਟਾਫਟ, ਅਤੇ ਮੇਰਾ ਹਜੇ ਝਾੜੂ ਝੂੜੂ ਵੈਸੇ ਪਿਆ ਸੀ ਲਾਉਣ ਵਾਲਾ, ਅਤੇ ਮੈਂ ਕਿਹਾ ਚੱਲ ਵੀ ਦਵਾ ਦਵ ਭਾਂਡੇ ਮਾਂਜ ਕੇ ਫਿਰ ਮੈਂ ਤਿਆਰ ਵੀ ਹੋਣਾ ਸੀ। ਅਤੇ ਇੱਥੇ ਮੈਂ ਗੱਲਾਂ ਵੀ ਕਰੀ ਜਾਂਦੀ ਸੀ ਨਾਲ ਨਾਲ ਅਤੇ ਨਾਲ ਹੀ ਕੰਮ ਕਰੀ ਜਾਂਦੀ ਸੀ। ਅਤੇ ਰਿਸ਼ੂ ਸੁਨੇਹਾ ਦਾ ਨਾ ਪੇਟ ਕਾਫੀ ਉਹ ਹੋ ਗਿਆ, ਖਿੱਚਿਆ ਗਿਆ ਉਲਟੀਆਂ ਨਾਲ, ਅਤੇ ਵੀ ਦਰਦ ਹੁੰਦਾ ਉਹਦੇ ਵੀ, ਅਤੇ ਅੱਜ ਵੀ ਉਹ ਉੱਠੀ ਨਹੀਂ, ਬਸ ਪਈ ਰਹੀ। ਫਿਰ ਮੈਂ ਉਹਨੂੰ ਚਾਹ ਨਾਲ ਬਿਸਕੁਟ ਦਿੱਤੇ, ਥੋੜ੍ਹੀ ਜਿਹੀ ਚਾਹ ਦੇ ਕੇ, ਅਤੇ ਫਿਰ ਮੈਂ ਕਿਹਾ ਚੱਲ ਵੀ ਦਵਾਈ ਲੈ ਲੈ, ਇੱਕ ਖੁਰਾਕ ਪਈ ਸੀ, ਅਤੇ ਮੈਂ ਕਿਹਾ ਵੀ ਬਾਅਦ ਦੇ ਵਿੱਚ ਚੱਲ ਮੈਂ ਜੇ ਨਾ ਸੈੱਟ ਆਇਆ ਫਿਰ ਦੁਬਾਰੇ ਦਵਾ ਲਿਆਵਾਂਗੇ ਦਵਾਈ। ਉਲਟੀਆਂ ਤਾਂ ਹੁਣ ਹਟ ਗਈਆਂ ਅਤੇ ਬੁਖਾਰ ਵੀ ਸੀ ਇਹਨੂੰ ਕੱਲ੍ਹ, ਅਤੇ ਮੈਂ ਕਿਹਾ ਬੁਖਾਰ ਹੋਊਗਾ ਬਾਕੀ ਹੈ ਨਾ। ਫਿਰ ਇਹਨੇ ਮੂਵ ਵਗੈਰਾ ਵੀ ਮਲੀ ਅਤੇ ਮੈਂ ਕਿਹਾ ਚੱਲ ਵੀ ਹੌਲੀ ਹੌਲੀ ਆਰਾਮ ਆ ਜਾਊ, ਕਿਉਂਕਿ ਉਲਟੀਆਂ ਹੈ ਨਾ ਕਿੰਨੇ ਟਾਈਮ ਦੀਆਂ, ਪੰਜ ਵਜੇ ਦੀਆਂ ਲੱਗੀਆਂ ਸੀ, ਅੱਠ ਵਜੇ ਤੱਕ। ਅੱਠ ਵਜੇ ਦਵਾਈ ਦਵਾ ਕੇ ਲਿਆਂਦੀ, ਫਿਰ ਜਾ ਕੇ ਹੈ ਨਾ ਬੰਦ ਹੋਈਆਂ ਜਦੋਂ ਇੰਜੈਕਸ਼ਨ ਲਾਇਆ ਉਹਨਾਂ ਨੇ, ਡਾਕਟਰ ਨੇ। ਤਾਂ ਕਰਕੇ ਫਿਰ ਪੇਟ ਖਿੱਚਿਆ ਗਿਆ ਚੰਗੀ ਤਰ੍ਹਾਂ ਏ ਹੈ ਨਾ, ਅਤੇ ਤਾਂ ਕਰਕੇ ਫਿਰ ਦਰਦ ਹੁੰਦਾ ਸੀ। ਅਤੇ ਇੱਥੇ ਫਿਰ ਮੈਂ ਗੁਰਦੁਆਰੇ ਤੋਂ ਆ ਕੇ ਅਤੇ ਬਸ ਰੋਟੀ ਤਾਂ ਮੈਂ ਖਾ ਆਈ ਸੀ। ਫਿਰ ਮੈਂ ਇੱਧਰ ਮਸ਼ੀਨ ਲਾਈ ਸੀ ਇੱਕ ਸਾਈਡ 'ਤੇ, ਅਤੇ ਹੈ ਨਾ ਮਸ਼ੀਨ ਵੀ ਲਾ ਲਈ ਸੀ ਮੈਂ, ਕਿਉਂਕਿ ਕੱਪੜੇ ਸਵੇਰੇ ਧੋਤੇ ਨਹੀਂ ਗਏ। ਅਤੇ ਇੱਧਰ ਮੈਂ ਮਹਿੰਦੀ ਵੀ ਲਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਮਹਿੰਦੀ ਲਾ ਲੈਂਦੀ ਹਾਂ, ਅਤੇ ਮੈਂ ਕਿਹਾ ਇੰਨੇ ਵੀ ਰਾਊਂਡ ਆਊਗਾ ਮਸ਼ੀਨ ਦਾ, ਅਤੇ ਵੀ ਚੱਲ ਉਨੇ ਮੈਂ ਮਹਿੰਦੀ ਲਾ ਲੂੰਗੀ। ਅਤੇ ਕਿਉਂਕਿ ਫਿਰ ਮੈਂ ਸੁਬਾਹ ਤਾਂ ਮੈਂ ਲਾਈ ਨਹੀਂ, ਮੈਂ ਕਿਹਾ ਫਿਰ ਗੁਰਦੁਆਰਾ ਸਾਹਿਬ ਜਾਣਾ ਸੀ, ਫਿਰ ਮੈਂ ਕਿਹਾ ਕਿੱਥੇ ਵਾਲ ਗਿੱਲੇ ਲੈ ਕੇ ਜਾਊਂਗੀ, ਕਿਉਂਕਿ ਗਰਮੀ ਦਾ ਮੌਸਮ ਵੀ ਚੱਲ ਚੱਲ ਜਾਂਦਾ, ਹੁਣ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ, ਫਿਰ ਐਵੇਂ ਠੰਡ ਲੱਗਦੀ ਆ। ਗੁਰਦੁਆਰਾ ਸਾਹਿਬ ਜਦੋਂ ਪੱਖੇ ਵੀ ਛੱਡੇ ਹੋਏ ਸੀ ਫੁੱਲ ਤਾਂ।
ਇਹ ਤੋਂ ਬਾਅਦ ਜੀ ਦੁਪਹਿਰ ਦਾ ਟਾਈਮ ਸੀ ਅਤੇ ਵਿੱਚ ਮੇਰੀ ਮਸ਼ੀਨ ਲੱਗੀ ਹੋਈ ਸੀ, ਵਿੱਚ ਮੈਂ ਮਹਿੰਦੀ ਲਾਈ ਹੋਈ ਸੀ ਅਤੇ ਇੱਥੇ ਫਿਰ ਮੈਂ ਨਾ ਤੜਕਾ ਚੀਰ ਰਹੀ ਸੀ ਅਤੇ ਮੈਂ ਸਾਗ ਨੂੰ ਤੜਕਾ ਲਾਉਣਾ ਸੀ। ਪਿਆਜ਼ ਸੀ, ਹਰੀ ਮਿਰਚ ਸੀ ਅਤੇ ਟਮਾਟਰ ਸੀ ਅਤੇ ਬਸ ਫਿਰ ਮੈਂ ਇਹਨਾਂ ਨੂੰ ਚੀਰ ਕੇ ਤੜਕਾ ਲਾਉਂਗੀ। ਰਿਸ਼ੂ ਕਹਿੰਦਾ ਮੈਂ ਮੱਕੀ ਦੀ ਰੋਟੀ ਖਾਣੀ ਹੈ, ਫਿਰ ਮੈਂ ਕਿਹਾ ਚੱਲ ਮੈਂ ਇਹਨੂੰ ਲਾ ਦਿੰਦੀ। ਸੁਨੇਹਾ ਕਹਿੰਦੀ ਮੈਂ ਤਾਂ ਖਾਣੀ ਨਹੀਂ। ਫਿਰ ਮੈਂ ਇਹਨੂੰ ਬ੍ਰੈਡ ਮੰਗਾ ਕੇ ਦਿੱਤੇ ਸੁਨੇਹਾ ਨੂੰ ਚਾਹ ਦੇ ਨਾਲ ਅਤੇ ਮੈਂ ਕਿਹਾ ਚੱਲ ਤੂੰ ਬ੍ਰੈਡ ਖਾ ਲਈ ਅਤੇ ਵੀ ਤੂੰ ਅੱਜ ਦਾ ਡੰਗ ਹੈ ਨਾ ਰੋਟੀ ਨਾ ਖਾ ਅਤੇ ਵੀ ਕੱਲ੍ਹ ਤੋਂ ਖਾ ਲਈ ਚੱਲ, ਅਤੇ ਕਿਉਂਕਿ ਸਾਗ ਵੀ ਨੁਕਸਾਨ ਦਿੰਦਾ ਹੈ ਨਾ ਅਤੇ ਤੇਜ਼ਾਬ ਤਜੂਬ ਬਣ ਜਾਂਦਾ। ਅਤੇ ਬਾਕੀ ਹਜੇ ਸਾਗ ਨਾ ਚੰਗੀ ਤਰ੍ਹਾਂ ਆਉਣ ਨਹੀਂ ਲੱਗਿਆ ਹੈਗਾ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਤੈਂ ਫਿਰ ਰਿਸ਼ੂ ਨੂੰ ਮੈਂ ਕਿਹਾ ਤੂੰ ਰੋਟੀ ਖਾ ਕੇ ਵੀ ਇਹਨੂੰ ਬ੍ਰੈਡ ਲਿਆ ਦੇ ਅਤੇ ਫਿਰ ਇਹ ਚਾਹ ਨਾਲ ਖਾ ਲੂਗੀ। ਅਤੇ ਬਸ ਜੀ ਇੱਥੇ ਫਿਰ ਮੈਂ ਤੜਕਾ ਚੀਰ ਕੇ ਅਤੇ ਨਾਲ ਨਾਲ ਰੋਟੀ ਬਣਾ ਦੂੰਗੀ ਇਹਨੂੰ ਅਤੇ ਨਾਲ ਹੀ ਹੈ ਨਾ ਤੜਕਾ ਲਾ ਲੂੰਗੀ। ਅਤੇ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ।